ਅੱਜ ਤੁਹਾਨੂੰ ਸਾਰਿਆਂ ਨੂੰ ਖੇਚਣ ਦੇਣ ਦਾ ਮਕਸਦ ਇਹ ਸੀ ਕਿ ਅਸੀਂ ਇੱਕ ਸੁਪਣਾ ਲੈ ਕੇ ਚੱਲੇ ਆ ਆਮ ਆਦਮੀ ਪਾਰਟੀ ਦਾ ਮਕਸਦ ਆਮ ਆਦਮੀ ਦੀ ਗੱਲ ਕਰਨਾ ਆਮ ਆਦਮੀ ਦੇ ਜੀਵਨ ਤਰ ਨੂੰ ਉੱਪਰ ਚੁੱਕਣਾ ਇਹੋ ਹੀ ਗੁਰਤੀ ਸਾਨੂੰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦਿੱਤੀ ਆ ਔਰ ਅਸੀਂ ਇੱਕ ਸਪਨਾ ਜਿਹੜਾ ਲਿਆ ਮੈਂ ਕਈ ਵਾਰੀ ਕਿਹਾ ਕਿ ਮੇਰਾ ਸੁਪਨਾ ਨੰਬਰ 1 ਹੋਵੇਗਾ ਗੁਰਦਾਸਪੁਰ ਆਪਣਾ ਸੋ ਉਸ ਘੜੀ ਦੇ ਵਿੱਚ ਤੁਸੀਂ ਪਿਛਲੇ ਸਮਿਆਂ 'ਚ ਵੇਖਿਆ ਸਾਡੇ ਦਿਨ ਪੌਣੇ 4 ਸਾਲ ਦੇ ਵਿੱਚ ਵੀ ਗੁਰਦਾਸਪੁਰ ਦੀ ਸਰਵਪੱਖੀ ਵਿਕਾਸ ਲਈ ਕੋਈ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ ਔਰ ਮੇਰੀ ਕੋਸ਼ਿਸ਼ ਰਹੀ ਆ ਕੀ ਵਿਕਾਸ ਔਰ ਸੇਵਾਈ ਇਹ ਆਪਣੀ ਸੱਤਾ ਦਾ ਔਰ ਰਾਜਨੀਤੀ ਦਾ ਮਕਸਦ ਰੱਖਿਆ ਜਾਵੇ ਸਭ ਪਿਛਲੇ 3.5 ਪੋਰੇ 4 ਸਾਲਾਂ ਦੇ ਵਿੱਚ ਸੱਤਾ ਨੂੰ ਵਿਕਾਸ ਲਈ ਤੇ ਲੋਕਾਂ ਦੀ ਸੇਵਾ ਲਈ ਵਰਤਿਆ ਮਾ ਉਹ ਗੱਲ ਤੇ ਨਹੀਂ ਜਾਣਾ ਕਿ ਕਿਹੜੇ ਕਿਹੜੇ ਪ੍ਰੋਜੈਕਟ ਪਿਛਲੇ 3.5 ਸਾਲਾਂ ਦੇ ਵਿੱਚ ਆਏ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਉਹ ਬੋਲਦਾ ਸਾਰੇ ਲੋਕਾਂ ਨੂੰ ਪਤਾ ਭਾਵੇਂ ਉਹ ਪੁਰਾਣਾ ਹਸਪੀਟਲ ਹੋਵੇ ਆਵੇ ਉਹ ਗੰਦੇ ਨਾਲੇ ਦਾ ਪੱਕਾ ਹੋਣਾ ਹੋਵੇ ਭਾਵੇਂ ਉਹ ਜਿਹੜੀ ਬਾਈਪਾਸ ਤੇ ਜਦੋਂ ਸਾਡੀ ਸਰਕਾਰ ਬਣੀ ਆ ਲੋਕਾਂ ਦੇ ਟਾਇਰ ਪਾੜਨ ਵਾਸਤੇ ਉਥੇ ਇੰਨੇ ਇੰਨੇ ਪੱਥਰ ਸੀਗੇ ਭਾਵੇਂ ਉਹਨੂੰ ਵਿਚੂਮਨ ਪਵਾਉਣ ਦੀ ਗੱਲ ਹੋਵੇ ਤੇ ਸਾਰੀਆਂ ਗੱਲਾਂ ਭਾਵੇਂ ਅੱਜ ਉਹ ਹਰਦਸ਼ੰਨੀ ਰੋਡ ਤੁਹਾਡੇ ਸਾਹਮਣੇ ਬਣ ਰਹੀ ਆ ਤੇ ਸਾਰੀਆਂ ਜੀਜ਼ਾਂ ਪਿਛਲੇ ਸਮੇਂ ਦੇ ਵਿੱਚ ਹੋਈਆਂ ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਸੇਵਕ ਨੂੰ ਤੁਹਾਡੇ ਦਾਸ ਨੂੰ ਦੋ ਵਾਰ ਮੌਕਾ ਮਿਲਿਆ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ ਬਤੌਰ ਪ੍ਰਧਾਨ ਸੇਵਾ ਕਰਨ ਤੇ ਜਿਹੜੇ ਲੋਕ ਉਸ ਵਕਤ ਕਈ ਟੱਟ ਜੋ ਨੌਜਵਾਨ ਬੱਚੇ ਹੁਣ ਆਏ ਨੇ ਪ੍ਰੈਸ ਦਾ ਹਿੱਸਾ ਬਣੇ ਨੇ ਕਈ ਪਹਿਲਾਂ ਵੀ ਦੇਖਦੇ ਸੀਗੇ ਕਿ ਮੈਂ 1994 ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀਆਂ ਗੋਲੇ ਸੀ ਸੜਕਾਂ ਦੇ ਬਲਵਿੰਦਰ ਜੀ ਜਾਣਦੇ ਨੇ ਪਾਸਪੂਸ਼ਣ ਜੀ ਜਾਣਦੇ ਨੇ ਕਿ 12-12 ਫੁੱਟ ਦੀਆਂ ਸੜਕਾਂ ਸੀ ਉਹਨਾਂ ਨੂੰ ਡਰੇਨ ਤੱਕ ਲੈ ਕੇ ਗਏ ਸੀਗੇ ਔਰ ਆਲੇ ਦੁਆਲੇ ਨਾਲੇ ਪੜਾ ਕੇ ਤੇ ਵਿਚੂ ਮੰਦਾ ਲੁੱਕ ਦਾ ਕਨਸੈਪਟ ਅਸੀਂ ਪਹਿਲੀ ਵਾਰੀ ਉਦੋਂ ਲਾਗੂ ਕੀਤਾ ਸੀਗਾ ਸੋ ਅੱਜ ਮੇਰੇ ਮਨ ਦੇ ਵਿੱਚ ਕਿਹ ਕੈਸੀ ਫਾਸ਼ ਵੀ ਸੀਗੀ ਔਰ ਭਗਵੰਤਬਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਣਿਆ ਵੀ ਸੀ ਕਿ ਜਿੰਨਾ ਚਿਰ ਤੱਕ ਗੁਰਦਾਸਪੁਰ ਸ਼ਹਿਰ ਦਾ ਇਨਫਰਾਸਟ੍ਰਕਚਰ ਵਦਿਆ ਨਹੀਂ ਹੁੰਦਾ ਉਨਾ ਚਿਰ ਤੱਕ ਦੇਖਣੀ ਨਿਕਲਦੀ ਲੋਕਾਂ ਨੂੰ ਸੌਖ ਨਹੀਂ ਮਿਲਦੀ ਲੋਕਾਂ ਨੂੰ ਆਰਾਮ ਨਹੀਂ ਮਿਲਦਾ ਲੋਕਾਂ ਦੇ ਵਪਾਰ ਦੇ ਵਿੱਚ ਵਾਧਾ ਨਹੀਂ ਹੁੰਦਾ ਸੋ ਉਹਦੇ ਲਈ ਅੱਜ ਮੈਂ ਸਾਡੇ ਰਾਈ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ ਔਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਨੇ ਉਹਨਾਂ ਦੀ ਸੋਚ ਅੱਜ ਗੁਰਦਾਸਪੁਰ ਦੀਆਂ ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਮੈਟਲ ਹੋਣ ਜਾ ਰਹੀਆਂ ਨੇ ਔਰ ਕੋਈ ਵੀ ਗੁਰਦਾਸਪੁਰ ਦੀ ਸੜਕ ਜਿਹੜੀ ਆ ਉਹ ਨਹੀਂ ਛੱਡੀ ਜਾਊਗੀ ਮੈਂ ਤੁਹਾਡੇ ਲਈ ਦੱਸਣਾ ਚਾਹਨਾ ਕਿ ਗੁਰਦਾਸਪੁਰ ਦੇ ਵਿੱਚ ਦੋ ਤਰ੍ਹਾਂ ਦੀਆਂ ਵਿਦਨ ਮਿਸੀਪਲ ਲਿਮਿਟਸ ਦੋ ਤਰ੍ਹਾਂ ਦੀਆਂ ਸੜਕਾਂ ਨੇ ਇੱਕ ਤੇ ਬਲੈਨ ਰੋਡਸ ਆ ਜਿਹਦੀ ਦੇਖਰੇਖ ਪੀਡਬਲ ਡੀ ਬੀਐਨਡੀ ਕਰਦਾ ਔਰ ਭਾਰਤ ਕੁਸ਼ਨ ਜੀ ਨੀਰਤ ਲੋਤਰਾ ਜੀ ਜਿਸ ਵਕਤ ਦਾ ਪ੍ਰਧਾਨ ਸੀਗਾ ਤੇ ਮੈਂ ਕੁ ਸੜਕਾਂ ਪੀਡਬਲਯੂਡੀ ਨੂੰ ਦਿੱਤੀਆਂ ਸੀਗੀਆਂ ਵੀ ਤਾਂ ਕਿ ਇਹ محکمہ ਐਸ ਹੈ ਜਿਹਦੇ ਕੋਲ ਇੰਜੀਨੀਅਰਿੰਗ ਵਿੱਚ ਵਿੰਗ ਜਿਆਦਾ ਵਾ ਸਟਰੋਂਗ ਹੈ ਟੈਕਨੀਕਲੀ ਚੰਗੀਆਂ ਚੀਜ਼ਾਂ ਇਹ ਕਰ ਸਕਦੇ ਨੇ ਤੇ ਕਈ ਚੀਜ਼ਾਂ ਉਸ ਵਕਤ ਪੀਡਬਲਯੂਡੀ ਨੂੰ ਮੈਂ ਟਰਾਂਸਫਰ ਕੀਤੀਆਂ ਸੀਗੀਆਂ ਔਰ ਅੱਜ ਇੱਕ ਪੀਡਬਲਯੂਡੀ ਦੀ ਤਕਰੀਬਨ 15.6 ਕਿਲੋਮੀਟਰ ਜਿਹੜੀਆਂ ਪੀਡਬਲਯੂਡੀ ਦੇ ਥੱਲੇ ਸਰਕਾਰੇ ਦੀ ਡਿਟੇਲ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਪੀ ਜੜੀ ਦੇ ਦਵਾਂਗਾ ਉਹਦੇ ਵਿੱਚ ਸ਼ਹਿਰ ਦੀਆਂ 12 ਸੜਕਾਂ ਨੇ ਜਿਹਦੇ ਵਿੱਚ ਆ ਮੇਨ ਸਾਡੀ ਅੰਮ੍ਰਿਤਸਰ ਪਟਾਣਕੋਟ ਰੋਡ ਵੀ ਆ ਜਾਂਦੀ ਆ ਜੇਲ੍ਹ ਰੋਡ ਵੀ ਆ ਜਾਂਦੀ ਆ ਔਰ ਛੋਟੀਆਂ ਸੜਕਾਂ ਭਾਵੇਂ ਉਹ ਸੈਸ਼ਨ ਕੋਰਟ ਵਾਲੀ ਆ ਐਗਰੀਕਲਚਰ ਫਾਰਮ ਵਾਲੀ ਆ ਰੇਲਵੇ ਰੋਡ ਵਾਲੀ ਆ ਇਹ ਸਾਰੀਆਂ ਪਲਾਨਡ ਰੋਡ ਦੇ ਵਿੱਚ ਨੇ ਔਰ ਇਹਦੇ ਵਾਸਤੇ ਅਸੀਂ ਅਮਾਉਂਟ ਜਿਹੜਾ ਉਹ 23 ਕਰੋੜ 99 ਲੱਖ ਤੇ 73 ਹਜ਼ਾਰ ਰੁਪਈਆ ਮੰਜ਼ੂਰ ਕਰਾ ਲਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲੱਗ ਜਾਣਗੇ ਕੰਮ ਸ਼ੁਰੂ ਹੋ ਜਾਊਗਾ ਅਸੀਂ ਸਰਬ ਪੱਖੀ ਵਿਕਾਸ ਚਾਹਨੇ ਆ ਔਰ ਸਾਡੇ ਮਹਿਬੂਬ ਨੀڈر ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਜਦੋਂ ਵਿਕਾਸ ਕੀਤਾ ਜਾਵੇ ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਕੀਤਾ ਜਾਵੇ ਉਹਦਾ ਫਾਇਦਾ ਜਿਹੜਾ ਸਾਰਿਆਂ ਨੂੰ ਹੋਵੇ ਤੇ ਮੈਂ ਜਿਹੜੀਆਂ ਨਗਰ ਕੌਂਸਲ ਦੀ ਆ ਜੂਰਿਸਡਿਕਸ਼ਨ ਦੇ ਵਿੱਚ 10 ਕਿਲੋਮੀਟਰ ਸੜਕਾਂ ਨੇ ਉਹ ਵੀ ਮੈਂ ਅਪਰੂਵ ਕਰਵਾ ਰਿਆ ਵਾਂ ਔਰ ਉਹਦੇ ਤੇ 8 ਕਰੋੜ 66 ਲੱਖ ਤੇ 8000 ਰੁਪਇਆ ਉਹਦੇ ਤੇ ਖਰਚ ਆਊਗਾ ਸੋ ਟੋਟਲ ਸ਼ਹਿਰ ਦੇ ਵਿੱਚ ਇਹ ਇਤਿਹਾਸਿਕ ਗੱਲ ਹੋਣ ਲੱਗੀ ਆ ਤੁਸੀਂ ਪਿਛਲੇ ਖਾਨੇ ਕੱਢ ਕੇ ਦੇਖ ਲਓ ਪਿਛਲੀ 5 ਸਾਲ ਦੀ ਇਹਨਾਂ ਦੀ ਸਰਕਾਰ ਵੇਖ ਲਓ ਜਿਸ ਵਕਤ ਆਪ ਐਮਐਲਏ ਹੋਵੇ ਭਰਾ ਕਮੇਟੀ ਦਾ ਪ੍ਰਧਾਨ ਹੋਵੇ ਪਰ ਤੁਹਾਤ ਰਿਸ਼ਤੇਦਾਰ ਕਾਉਂਸਲਰ ਹੋਣ ਤੇ ਗੁਰਦਾਸਪੁਰ ਦੇ ਵਿੱਚ ਕਦੇ ਇੰਨਾ ਪੈਸਾ ਨਹੀਂ ਲੱਗ ਸਕਿਆ ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਭਗਵੰਤ ਮਾਨ ਜੀ ਦੀ ਸਰਕਾਰ ਆਈ ਤੇ ਅੱਜ 32 ਕਰੋੜ 55 ਲੱਖ ਦੇ 81000 ਰੁਪਇਆ ਆਲਮੋਸਟ ਕਿਤੇ ਕਰੋੜ ਰੁਪਇਆ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਲੱਗਣ ਜਾ ਰਿਹਾ ਔਰ ਉਹਦੇ ਵਿੱਚ ਮੈਂ ਵੀ ਕਿਹਾ ਕਿ ਜਿਹੜੀਆਂ ਨਗਰ ਕੌਂਸਲ ਦੀ ਜੂਰਿਸਡਿਕਸ਼ਨ ਦੇ ਵਿੱਚ ਨੇ ਉਹ ਵੀ ਸੜਕਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਣ ਇਹ ਨਾ ਹੋਵੇ ਕਿ ਜੇ ਅਗਰ ਕਾਉਂਸਲ ਕਰੇ ਨਾ ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਂਦੀ ਆ ਔਰ ਅਸੀਂ ਜਦੋਂ ਵੀ ਮੈਂ ਵਿਕਾਸ ਕਰਦਾ ਮੈਂ ਕੋਈ ਉਹਦੇ ਤੇ ਰਾਜਨੀਤਿਕ ਪਹਿਲੂ ਨਹੀਂ ਵੇਖਦਾ ਮੈਂ ਇਹ ਨਹੀਂ ਵੇਖਦਾ ਵੀ ਬਗਾਨਾ ਕਿਹੜਾ ਆਪਣਾ ਕਿਹੜਾ ਜਿੱਥੇ ਲੋੜ ਹੁੰਦੀ ਆ ਉਸ ਲੋੜ ਦੇ ਮੁਤਾਬਕ ਜਿਹੜਾ ਵਿਕਾਸ ਕੀਤਾ ਜਾਂਦਾ ਸੋ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਮੁਬਾਰਕਬਾਦ ਸ਼ੁਭ ਕਾਮਨਾਵਾਂ ਕਿ ਅੱਜ ਗੁਰਦਾਸਪੁਰ ਦੀ ਕੋਈ ਵੀ ਸੜਕ ਜਿਹੜੀ ਆ ਮੈਟਲ ਹੋਣ ਤੋਂ ਨਹੀਂ ਰਹੂਗੀ ਵਧੀਆ ਕੰਮ ਕਰਾਂਗੇ ਔਰ ਇਸ ਵਾਰ ਭਗਵੰਤ ਮਾਨ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਆ ਚੇਰਮੈਨ ਸਾਹਿਬ ਬੈਠੇ ਨੇ ਭਾਪੂਸ਼ਨ ਜੀ ਇਹਨਾਂ ਨੂੰ ਪਤਾ ਕੀ ਇਹਦੇ ਵਿੱਚ ਅਸੀਂ ਮੈਂਟੇਨੈਂਸ ਕਾਸਟ ਵੀ ਵਿੱਚ ਪਾਈ ਆ ਮੈਂ ਤੇ ਸੜਕ ਬੰਦੀ ਸੀ ਸਾਲ ਬਾਅਦ 6 ਮਹੀਨੇ ਬਾਅਦ ਟੁੱਟ ਜਾਂਦੀ ਸੀ ਹੁਣ ਮੈਂਟੇਨੈਂਸ ਕਾਸਟ ਵਿੱਚ ਪਾ ਕੇ ਠੇਕੇਦਾਰ ਨੂੰ ਬੰਦ ਕਰਤਾ ਕਿ ਯਾਦ ਆ ਸੜਕ ਵਧੀਆ ਬਣਾ ਦੀ ਜੇ ਸੜਕ ਟੁੱਟੀ ਤੇ ਤੈਨੂੰ ਇੰਨੇ ਪੈਸਿਆਂ ਦੇ ਵਿੱਚ ਦੁਬਾਰਾ ਬਣਾਉਣੀ ਪਾਸਪੁਰ ਦੀ ਮੈਨੇ ਮਿਸਪਲ ਲੇਮਰ ਦੇ ਵਿੱਚ ਸੋ ਕੈਮ ਤੋਂ ਭਾਵ ਵੀ 15.61 ਤੇ 10 ਕਿਲੋਮੀਟਰ ਇੱਕ 25.65 ਕਿਲੋਮੀਟਰ ਗੁਰਦਾਸਪੁਰ ਦੇ ਵਿਦਨ ਮਿਸਪਲ ਲੇਮਰ ਜੜੀਆਂ ਨੇ ਉਹ ਸੜਕਾ ਤਿਆਰ ਹੋਣ ਗਿਆ ਔਰ ਇਹਦੇ ਤੇ ਤਕਰੀਬਨ 32.5 ਕਰੋੜ ਰੁਪਈਆ ਖਰਚ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲਾਤੇ ਜਾਣਗੇ ਔਰ ਕੰਮ ਜਿਹੜਾ ਵਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਹੋਊਗੀ ਇੱਕ ਮੁਸ਼ਕਲ ਕੀ ਸੀਗੀ ਕਿ ਲੋਕਾਂ ਦੇ ਬਿਬਾਰ ਵਧ ਗਏ ਲੋਕਾਂ ਦੀ ਪੋਪੂਲੇਸ਼ਨ ਵਧ ਗਈ ਲੋਕਾਂ ਦੀਆਂ ਗੱਡੀਆਂ ਵਧ ਗਈਆਂ ਪਰ ਕਿਸੇ ਨੇ ਧਿਆਨ ਨਹੀਂ ਕੀਤਾ ਕਿ ਯਾਰ ਗਰਦਾਸਪੁਰ ਦੀ ਸੜਕਾਂ ਵੀ ਚੌੜੀਆਂ ਹੋਣੀਆਂ ਚਾਹੀਦੀਆਂ ਨੇ ਸੜਕਾਂ ਵੀ ਹੋਣੀਆਂ ਹੀ ਰਹੀਆਂ ਕਦੇ ਕਿਸੇ ਨੇ ਉਸ ਗੱਲ ਤੇ ਮਾਇੰਡ ਹੀ ਨਹੀਂ ਅਪਲਾਈ ਕੀਤਾ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਗੁਰਦਾਸਪੁਰ ਵਾਕਾਵਾਸੀਆਂ ਨੂੰ ਕਿ ਜਿਹੜੀਆਂ ਸਾਡੀਆਂ ਦੋ ਸਭ ਤੋਂ ਜ਼ਿਆਦਾ ਚੱਲਦੀਆਂ ਸੜਕਾਂ ਨੇ ਪਹਿਲਾ ਅੰਮ੍ਰਿਤਸਰ ਪਠਾਨਕੋਟ ਰੋਡ ਟੈਗ ਚੌਂਕ ਤੋਂ ਲੈ ਕੇ ਮਿਲਕ ਬਲੋਡ ਤੱਕ ਇਹਨੂੰ ਚੌੜੀ ਵੀ ਕਰਾਂਗੇ 22 ਫੁੱਟ ਇਧਰ ਵੀ ਚੌੜੀ ਹੋਏਗੀ 22 ਫੁੱਟ ਉਧਰ ਚੌੜੀ ਹੋਊਗੀ ਤਾਂ ਕਿ ਸਾਡਾ ਜਿਹੜਾ ਵਪਾਰੀ ਵਰਗਾ ਉਹਨਾਂ ਦੀਆਂ ਗੱਡੀਆਂ ਆਉਣੀਆਂ ਨੇ ਸਮਾਨ ਉਤਰਦਾ ਟਰੱਕ ਆਉਣੇ ਨੇ ਲੋਕਾਂ ਦੀ ਆਵਾਜਾਈ ਹੋਣੀ ਆ ਉਹਨਾਂ ਨੂੰ ਉਹਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਇਹ ਪਹਿਲੀ ਵਾਰ ਇਹ ਇਹਦਾ ਇਹ ਜਿਹੜਾ ਇਹਦਾ ਕਦਮ ਆ ਉਹ ਚੁੱਕਿਆ ਜਾ ਰਿਹਾ ਦੂਸਰੀ ਜਿਹੜੀ ਸਾਡੀ ਸੜਕਾ ਗੇਲ ਰੋਡ ਜਿਹਦਾ ਤੁਸੀਂ ਦੇਖਿਆ ਵੀ ਪਿਛਲੀ ਸਰਕਾਰ ਵੇਲੇ ਕਿੱਡਾ ਵੱਡਾ ਜਲੂਸ ਨਿਕਲਿਆ ਤੇ ਉਹ ਸੜਕ ਜਿਹੜੀ ਆ ਉਹੋ ਜੀ ਬਣਾਈ ਵੀ ਉਹ ਪਤਾ ਲੱਗ ਜਾਂਦਾ ਵੀ ਤੁਸੀਂ ਗੇਲ ਰੋਡ ਤੇ ਚੜ ਗਏ ਔ ਟੱਪ ਟੱਪ ਕਰਦੀ ਆ ਜਿਸਲੇ ਗੱਡੀ ਉੱਥੇ ਆਉਂਦੀ ਆ ਹੈ ਜੀ ਉਹ ਜਿਹੜੀ ਅਸੀਂ ਪਹਿਲਾਂ ਉਹ ਗੁਰਨਾਨਕ ਪਾਰਕ ਤੋਂ ਲੈ ਕੇ ਅਬਲ ਖੈਰ ਤੱਕ ਉਹਨੂੰ ਚੋਰੀ ਕਰਾਂਗੇ ਔਰ ਫਿਰ ਉਸ ਤੋਂ ਬਾਅਦ ਜਿਹੜਾ ડાઘને جونਗ ਤੋਂ ਲੈ ਕੇ ਗੁਮਨਾਮਕ ਪਾਰਕ ਤੱਕ ਦਾ ਹਿੱਸਾ ਮਿਸਟਰ ਕਾਉਂਸਲ ਕੋਲ ਆਂਦਾ ਉਹਨੂੰ ਵੀ ਵਧੀਆ ਕਰਾਂਗੇ ਸੋ ਦੋ ਸੜਕਾਂ ਜਿਹੜੀਆਂ ਨੇ ਉਹ ਚੌੜੀਆਂ ਹੋ ਜਾਂ ਰਹੀਆਂ ਨੇ ਇੱਕ ਅਮਰitsar ਪ੍ਰਧਾਨਗੋੜ ਰੋਡ ਔਰ ਦੂਸਰੀ ਜੇਲ ਰੋਡ ਅਪ ਟੂ ਅਬਲ ਖੈਰ ਕਿਉਂਕਿ ਇਹ ਸੜਕ ਜਿਹੜੀ ਆ ਇਹ ਜਿਹੜਾ ਜਦੋਂ ਆਪਾਂ ਦਿਨਾਂ ਨਗਰ ਤੋਂ ਆਉਂਦੇ ਆ ਤੇ ਇਹ ਇੱਕ ਮਿੰਨੀ ਬਾਈਪਾਸ ਦਾ ਕੰਮ ਕਰਦੀ ਆ ਔਰ ਜਿੰਨਾ ਚਿਰ ਤੱਕ ਉਹ ਸੜਕ ਚੌੜੀ ਨਹੀਂ ਹੋਊਗੀ ਉਹ ਟ੍ਰੈਫਿਕ ਜਿਹੜਾ ਇੰਨਾ ਜ਼ਿਆਦਾ ਰਹਿੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਆ ਤੋਂ ਉਹਨੂੰ ਵੀ ਆਪਾਂ ਚੌੜੀ ਕਰਾਂਗੇ ਇੱਕ ਮੈਨੂੰ ਦੱਸ ਦਿਆ ਹੋਰ ਖੁਸ਼ੀ ਆ ਕਿ ਜਿੱਥੇ-ਜਿੱਥੇ ਸਾਨੂੰ ਲੋੜ ਪਵੇਗੀ ਇੰਟਰਲੋਕਿੰਗ ਟਾਇਰ ਵੀ ਸਾਈਡਾਂ ਦੇ ਉੱਪਰ ਲਾਵਾਂਗੇ ਤਾਂ ਕਿ ਉੱਥੇ ਵੀ ਜਿਹੜੀ ਸੜਕ ਆ ਉਹ ਮਜ਼ਬੂਤ ਹੋ ਸਕੇ ਲੋਕੀ ਪੱਕਾ ਰਹਿ ਸਕਣ ਔਰ ਜਿਹੜੀ ਮਿੱਟੀ ਕੱਚੜ ਲੋਕਾਂ ਦੀ ਦੁਕਾਨਾਂ ਦੇ ਵਿੱਚ ਆਉਂਦਾ ਉਹ ਘਟੂਗਾ ਲੋਕਾਂ ਨੂੰ ਸਵਾਈ ਦੇ ਉੱਪਰ ਆਰਾਮ ਮਿਲੂਗਾ ਸੋ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਡੀ ਲੀਡਰਸ਼ਿਪ ਸਾਰੀ ਬੈਠੀ ਆ ਮੁੱਚੀ ਤਾਂ ਨਹੀਂ ਮੈਂ ਕਾ ਸਕਦਾ ਸਾਰੇ ਜਿਹੜੇ ਇੰਪੋਰਟੈਂਟ ਸਾਡੀ ਪਾਰਟੀ ਦੇ ਕਾਰਜਕਰਤਾ ਨੇ ਪਾਰਟੀ ਦਾ ਕਰਨ ਵਾਲੇ ਅੱਜ ਉਹਨਾਂ ਦੇ ਨਾਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਪੀ ਡਬਲਯੂ ਡੀ ਮੰਤਰੀ ਨੇ ਇਟਿਓ ਸਾਹਿਬ ਔਰ ਇਹ ਸਾਡੇ ਲੋਕਲ ਬਾਡੀਜ਼ ਮਿਨਿਸਟਰ ਨੇ ਅਰਵਜੋਤ ਜੀ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਕੋਡ ਕੋਡ ਧੰਨਵਾਦ ਜਿਹੜਾ ਨੇ ਗਰਦਾਸਪੁਰ ਸ਼ਹਿਰ ਦੀ ਸਾਰ ਲਈ ਔਰ ਜਿਹੜਾ ਗਰਦਾਸਪੁਰ ਦੇ ਪਿਛਲਾ ਕਿੰਨਾ ਹੀ ਰੁਕਿਆ ਵਿਕਾਸ ਜਿਹੜਾ ਸੀਗਾ ਅੱਜ ਉਹ ਪੂਰਮ ਹੋਣ ਜਾ ਰਿਹਾ ਬਹੁਤ ਜਲਦੀ ਇਹਦੇ ਟੈਂਡਰ ਤੁਸੀਂ ਅਖਬਾਰਾਂ ਦੇ ਵਿੱਚ ਦੇਖੋਗੇ ਔਰ ਆਉਣ ਵਾਲੇ ਸਵੇ ਦੇ ਵਿੱਚ ਦਾ ਕੰਮ ਸ਼ੁਰੂ ਹੋ ਜਾਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਮਈ ਜੂਨ ਤੱਕ ਕਿਉਂਕਿ ਹੁਣ ਜਿਹੜੀ ਲੋਕਾ ਉਹ ਸਰਦੀਆਂ ਦੇ ਵਿੱਚ ਪੈਣੀ ਨਹੀਂ ਅੱਗੇ ਮਾਰਚ-ਅਪ੍ਰੈਲ ਤੋਂ ਬਾਅਦ ਦੁਬਾਰਾ ਜਿਹੜੇ ਸਾਡੇ ਪਲਾਟਸ ਨੇ ਉਹ ਸ਼ੁਰੂ ਹੋ ਜਾਣਗੇ ਔਰ ਉਹ ਫਿਰ ਉਸ ਤੋਂ ਬਾਅਦ ਬਈ ਤੱਕ ਇਹ ਸਾਰਾ ਕੰਮ ਜਿਹੜਾ ਉਹ ਕੰਪਲੀਟ ਹੋਊਗਾ ਔਰ ਇਹਦੇ ਨਾਲ ਇਹ ਖੂਬਸੂਰਤੀ ਇਹ ਆ ਕਿ ਇੱਕ ਵਾਰੀ ਜਿਹੜੀ ਸ਼ਹਿਰ ਦੀ ਦੇਖਾ ਉਹ ਸੜਕਾਂ ਤੋਂ ਹੀ ਨਜ਼ਰ ਆਉਂਦੀ ਹੈ ਜਦੋਂ ਕੋਈ ਆਪਣੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹਨੂੰ ਇਹ ਨਾ ਲੱਗੇ ਵੀ ਯਾਰ ਆਪਾਂ ਕਿਸੇ ਕੋਈ ਬਹੁਤ ਬੈਕਵਰਡ ਏਰੀਆ ਦੇ ਵਿੱਚ ਆਏ ਆ ਉਹਨਾਂ ਨੂੰ ਲੱਗੇ ਵੀ ਯਾਰ ਇਹ ਵੀ ਇੱਕ ਕੋਸਮੋਪੋਲੀਟਨ ਸਿਟੀ ਹੈਗੀ ਆ ਤੇ ਮੇਰੀ ਇੱਕ ਮੰਨ ਦੀ ਮੁਰਾਦ ਸੀ ਇਸ ਧਰਤੀ ਨੇ ਬਹੁਤ ਕੁਝ ਦਿੱਤਾ ਇਸ ਧਰਤੀ ਦਾ ਕਰਜ਼ ਬਹੁਤ ਜ਼ਿਆਦਾ ਸਾਡੇ ਤੇ ਸੋ ਮੈਂ ਸਮਝਦਾ ਵੀ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਦਿਸ ਇਜ਼ ਦ ਲੀਸਟ ਵੀ ਵੀ ਕੈਨ ਡੂ ਅਸੀਂ ਉਹ ਕਰਜ਼ਾ ਲਾ ਦੇ ਨਹੀਂ ਸਕਦੇ ਪਰ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਸ ਕਰਜ਼ੇ ਦਾ ਕਿਤੇ ਨਾ ਕਿਤੇ ਵਾਪਸੀ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਅੱਜ ਅਸੀਂ ਕਰ ਰਹੇ ਆ ਤੁਹਾਡੇ ਸਾਹਮਣੇ ਸੀਗਾ ਜਿਸ ਵਕਤ ਤੁਹਾਡੀ ਸਰਕਾਰ ਬਣੀ ਸੀ ਬਾਈਪਾਸ ਦਾ ਕੀ ਹਾਲ ਸੀ ਲੋਕਾਂ ਦੇ ਟਾਇਰ ਪੰਚਰ ਹੁੰਦੇ ਸੀਗੇ ਲੋਕਾਂ ਦੇ ਟਰੱਕਾਂ ਟਰਾਲੀਆਂ ਦਾ ਨਿਸ਼ਾਨ ਹੁੰਦਾ ਸੀਗਾ ਉਸ ਵਕਤ ਨਵਾਂ ਟੈਂਡਰ ਕਰਵਾ ਕੇ ਉੱਥੇ ਬਿੱਚੂ ਮੰਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਗੁਰਦਾਸਪੁਰ ਸ਼ਹਿਰ ਵਾਸਤੇ ਹੋਣ ਜਾ ਰਿਹਾ ਸੋ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਸ਼ਹਿਰ ਦੀਆਂ 25.65 ਕਿਲੋਮੀਟਰ ਸੜਕਾਂ 32 ਕਰੋੜ 55 ਲੱਖ ਤੇ 81000 ਦੇ ਵਿੱਚ ਚਾਰੀਆਂ ਨੇ ਐਫ ਡੀ ਤੋਂ ਅਪਰੂਵਲ ਹੋ ਗਈ ਆ ਉਹਨਾਂ ਦੇ ਹੁਣ ਫਾਰਮੈਲਿਟੀ ਜਿਹੜੀ ਆ ਉਹ ਹੋਣੀ ਆ ਅਸੀਂ ਜਿਹੜੇ ਲੋਕਲ ਬਾਡੀਜ਼ ਦੀ ਸੀਗਿਆ ਜਿਹੜੀਆਂ ਜਰਿਸਡਿਕਸ਼ਨ ਮਿਨਿਸਪਲ ਕਮੇਟੀ ਦੇ ਥੱਲੇ ਆਉਂਦੀਆਂ ਸੀਗਿਆ ਉਹਨਾਂ ਦੀ ਵੀ ਅਸੀਂ ਮੀਟਿੰਗ ਸਾਡੇ ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਸਕਤੀ ਸਾਹਿਬ ਨੇ ਇੰਜੀਨੀਅਰ ਨੂੰ ਬੁਲਾ ਕੇ ਕਰ ਲਈ ਆ ਤਾਂ ਉਹ ਵੀ ਮੇਰੀ ਕੋਸ਼ਿਸ਼ ਇਹ ਆ ਕਿ ਉਹ ਵੀ ਪੈਸਾ ਜਲਦੀ ਅਪਰੂਵ ਹੋ ਜਾਏ ਤਾਂ ਕਿ ਸਾਰੇ ਪਾਸੇ ਜਿਹੜਾ ਇੱਕ ਸੜਕਾਂ ਦਾ ਵਧੀਆ ਜਿਹੜਾ ਜਾਲ ਹੈਗਾ ਉਹ ਬਹੁਤ ਵਧੀਆ ਕਾਰਪਟੇਟਡ ਵਿਚੋ ਬੰਦੇ ਨਾਲ ਚੰਗਾ ਉਹਦੀ ਨਜ਼ਰ ਆ ਜੇ ਇੱਕ ਬੇਨਤੀ ਤੇ ਤੁਹਾਡੇ ਸਬਕ ਇਹ ਕਰਨੀ ਸੀ ਦੂਜੀ ਮੇਰੀ ਬੇਨਤੀ ਆ ਕਿ ਮੈਂ ਕਦੇ ਰਾਜਨੀਤੀ ਕ੍ਰੈਡਿਟ ਲੈਣ ਨੂੰ ਨਹੀਂ ਕੀਤੀ ਮੈਂ ਤੇ ਜਿਹੜਾ ਵੀ ਕਰਮ ਕਰਦਾ ਉਹ ਪਰਮੇਸ਼ਵਰ ਦੇ ਨਿਮਿਤ ਕਰਦਾ ਔਰ ਪਰਮੇਸ਼ਵਰ ਦੇ ਨਿਮਿਤ ਕਰਕੇ ਉਸ ਕਰਮ ਨੂੰ ਕਰੀਦਾ ਔਰ ਉੱਥੇ ਕਰਮ ਨੂੰ ਛੱਡੀਦਾ ਅੱਜ ਮੈਨੂੰ ਇਥੇ ਵਗਤ ਹਰਾਨੀ ਵੀ ਹੁੰਦੀ ਆ ਵੀ ਜਿਹੜੇ ਸਾਡੇ 5 ਸਾਲ ਸਤਾਧਾਰੀ ਲੀਡਰ ਰਹੇ ਨੇ ਪਰਿਵਾਰ ਦਾ ਪੂਰਾ ਕਬਜ਼ਾ ਰਿਆ ਐਮ ਐਲ ਏ ਸ਼ਿਪ ਤੇ ਵੀ ਤੇ ਪ੍ਰਧਾਨਗੀ ਤੇ ਵੀ ਕਮੇਟੀ ਵੀ ਆਪਣੇ ਕੋਲ ਤੇ ਐਮ ਐਲ ਏ ਸ਼ਿਪ ਵੀ ਆਪਣੇ ਕੋਲ ਤੇ ਕਾਉਂਸਲਰ ਵੀ ਰਿਸ਼ਤੇਦਾਰ ਆਪਣੇ ਕੋਲ ਤੇ ਅਸਤੀ ਵੀ ਨਹੀਂ ਲਵਾ ਸਕੇ ਕੋਈ ਜਦੋਂ ਸਾਡੀ ਸਰਕਾਰ ਨੇ ਪਾਸ ਕਰਤਾ ਪਹਿਲਾ ਐਲਾਨ ਕਰਨਾ ਸ਼ੁਰੂ ਕਰਤਾ ਆ ਸਚਾਈ ਇਹ ਜੇ ਕਿ ਐਸਟੀਪੀ ਅੱਜ ਤੋਂ 10 12 ਸਾਲ ਪਹਿਲਾਂ ਲੱਗਣਾ ਚਾਹੀਦਾ ਸੀ ਮੈਨੂੰ ਕੋਈ ਗਰੇਜ ਨਹੀਂ ਕਹਿੰਚ ਵੀ 10 ਸਾਲ ਅਕਾਲੀ ਭੀਜਪੀ ਸਰਕਾਰ ਆਪਣਾ ਸਭਾ ਕੱਢ ਗਈ ਤੇ ਇਹ ਜ਼ਮੀਨ ਲਬ ਦੇ ਦੇ ਉਹ ਵੀ ਤਗੜੇ ਸੀ ਜ਼ਮੀਨਾਂ ਦੇ ਕਬਜ਼ੇ ਕਰਨ ਨੂੰ ਪਰ ਐਸਟੀਪੀ ਦੀ ਜ਼ਮੀਨ ਕਿਸੇ ਨੂੰ ਨਾ ਲੱਭੀ ਮੁੜ ਕੇ ਬਲਵਾਰਾ ਆ ਕੇ ਇਹਨਾਂ ਦੇ ਨਾਲ ਉਹ ਵੀ ਐਕਸੀਲੇਟਰ ਆਪਣਾ ਤੇਜ਼ ਕਰਤਾ ਇਹਨਾਂ ਨੂੰ ਪਲਾਟ ਲੱਭ ਜਾਂਦੇ ਸੀ ਕਲਣੀਆਂ ਲੱਭ ਜਾਂਦੀਆਂ ਸੀ ਪ੍ਰਾਪਰਟੀਆਂ ਲੱਭ ਜਾਂਦੀਆਂ ਸੀਗੀਆਂ ਹੋਰ ਕੰਮ ਸਾਰੇ ਹੋ ਜਾਂਦੇ ਸੀ ਪਰ ਐਸਟੀਪੀ ਦੀ ਜਿਹੜੀ ਜ਼ਮੀਨ ਸੀ ਉਹ ਨਹੀਂ ਸੀ ਮਿਲਦੀ ਕਾਰਨ ਤੁਹਾਨੂੰ ਪਤਾ ਹੀ ਆ ਮੈਨੂੰ ਕੋਈ ਗਰੇਜ ਨਹੀਂ ਕਾਰਨ ਇਹ ਸੀ ਵੀ ਐਸਟੀਪੀ ਜੋ ਵੀ ਲੱਭਦੇ ਸੀ ਵੀ ਤੁਹਾਨੂੰ ਕੁਝ ਲੱਭ ਜੇ ਤੇ ਸਾਡਾ ਵੀ ਮੂੰਹ ਮਿੱਠਾ ਹੋਵੇ ਬੈਸ ਕਰਕੇ ਉਹ ਐਸਟੀਪੀ ਨਹੀਂ ਲੱਗਾ ਔਰ ਜਿਹੜਾ ਮੋਟਰਾਂ ਸਾਡੇ ਵੇਲੇ ਜਦੋਂ ਮੈਂ ਕਮੇਟੀ ਦਾ ਪ੍ਰਧਾਨ ਸੀ 2002 ਤੋਂ ਲੈ ਕੇ 7 ਤੱਕ ਉਸ ਵਕਤ ਆਪਾਂ ਜਿਹੜੀਆਂ ਫਿਵਰੇਟ ਦੀਆਂ ਮੋਟਰਾਂ ਜਿਹੜੀਆਂ ਸੀਗੀਆਂ ਉਹ ਲਵਾਈਆਂ ਸੀਗੀਆਂ ਜਦੋਂ ਸਾਡੀ ਸਰਕਾਰ ਬਣੀ ਤੇ ਸਾਲ ਨਾਲੋਂ ਪਹਿਲਾ ਵਫਤ ਜਿਹੜਾ ਉਹ ਜਿਹੜਾ ਸਾਡੇ ਗਰਦਾਸਪੁਰ ਦੇ ਡਾਕਟਰ ਸਾਹਿਬਾਨ ਨੇ ਜਿਹੜਾ ਦੀ ਆਪਣੀ ਆਈਐਮਏ ਐਸੋਸੀਏਸ਼ਨ ਆ ਉਹਨਾਂ ਨੇ ਮੈਨੂੰ ਆ ਕੇ ਮਿਲੇ ਉਹ ਕਹਿਣ ਲੱਗੇ ਵੀ ਮਹਾਰਾਜ ਸਾਡਾ ਤੇ ਨੁਕਸਾਨ ਹੋ ਜਾਣਾ ਮੈਂ ਕਿਹਾ ਡਾਕਟਰ ਸਾਹਿਬ ਦੱਸੋ ਕੀ ਨੁਕਸਾਨ ਹੋਣਾ ਇਹਨੇ ਨੁਕਸਾਨ ਇਹ ਹੋ ਜਾਣਾ ਵੀ ਸਾਨੂੰ ਇਹਨਾਂ ਨੇ ਚਿੱਠੀਆਂ ਘੜਤੀਆਂ ਨੇ ਵੀ ਹਰ ਹਸਪੀਟਲ ਹਰ ਅਦਾਰਾ ਆਪਣਾ ਆਪਣਾ ਐਸਟੀਪੀ ਲਾਵੇ ਮੈਂ ਕਿਹਾ ਡਾਕਟਰ ਹਾਲ ਤੇ ਮੈਨੂੰ ਪਤਾ ਕਹਿੰਦੇ ਤੁਹਾਨੂੰ ਪਤਾ ਹੋਵੇ ਤਾਂ ਫਿਰ ਕੰਮ ਕਰਾਓ ਮੈਂ ਕਿਹਾ ਜ਼ਰੂਰ ਕਰਾਵਾਂਗੇ ਤੇ ਉਹਦਾ ਹਾਲੇ ਹੀ ਸੀ ਵੀ ਐਸਟੀਪੀ ਲੱਗੇ ਔਰ ਸੈਕੰਡਲੀ ਦੇਖੋ ਇਹ ਸੀਵਰੇਜ ਦਾ ਪਾਣੀ ਜਿੰਨਾ ਚਿਰ ਤੱਕ ਚੈਨਲਾਂ 'ਚ ਝੋਕੇ ਸਾਫ਼ ਨਹੀਂ ਹੁੰਦਾ ਉਹਨਾਂ ਚਿਰ ਤੱਕ ਉਹ ਬਿਮਾਰੀ ਦਾ ਘਰ ਆ ਦੇਖ ਲਓ ਤੁਹਾਡੇ ਸਾਹਮਣੇ ਨਵਾਂ ਬਸਤਾੜਾ ਚਲੇ ਜਾਓ ਉੱਥੇ ਇੱਕ ਪੰਪਿੰਗ ਸੈੱਟ ਲੱਗਾ ਉਹ ਸਾਰਾ ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ ਜਿਹੜੀ ਮੈਂ ਡਰੇਨ ਪੱਕੀ ਕਰਾਈ ਆ ਉਹ ਜਿੰਨਾ ਚਿਰ ਤੱਕ ਐਸ.ਟੀ.ਬੀ ਨਹੀਂ ਲੱਗੂਗਾ ਉਹਨਾਂ ਜਦ ਤੱਕ ਨਹੀਂ ਸੀ ਗੱਲ ਬਣਨੀ ਇਹਨਾਂ ਨੂੰ ਪੁੱਛਿਆ ਵੀ 2017 ਜੇ ਤੁਸੀਂ ਹਾਕਮ ਬਣ ਗਏ 2021 ਦੇ ਵਿੱਚ ਤੁਹਾਡੀ ਕਮੇਟੀ ਬਣ ਗਈ ਕੌਣ ਰੋਕਦਾ ਸੀ ਤੁਹਾਨੂੰ ਐਸ.ਟੀ.ਬੀ ਲਾਉਣ ਤੇ ਤੁਸੀਂ ਕਿਉਂ ਨਹੀਂ ਉਹ ਐਸਟੀਪੀ ਜਿਹੜਾ ਉਹ ਇਹ ਕਹਦਣਗੇ ਜੀ ਅਈ ਚਿੱਠੀਆਂ ਲਿਖਦੇ ਦੇ ਫਿਰ ਇੱਕ ਪ੍ਰਾਰੀ ਜਿੱਕੀ ਕਿਦੋਂ ਕੱਢ ਲੈਂਦੇ ਨੇ ਆ ਜਦੋਂ ਮੈਂ ਪੁਰਾਣਾ ਹਸਪਤਾਲ ਬਣਾਇਆ ਨਾ ਤੇ ਉਹ ਜਦੋਂ ਬਣ ਗਿਆ ਕਹਿੰਦੇ ਉਹ ਨਹੀਂ ਨਹੀਂ ਉਹ ਤੇ ਅਈ ਇੱਕ ਚਿੱਠੀ ਲਗੀ ਸੀ ਐਂਡੀ ਇਹ ਚਿੱਠੀਆਂ ਲਿਖਣ ਦੇ ਬੜੇ ਤਗੜੇ ਨੇ ਤੇ ਜਦੋਂ ਗੱਲ ਆਵੇ ਮੈਂ ਅੱਜ ਦੱਸਣਾ ਚਾਹਨਾ ਜੀ ਜਦੋਂ ਮੈਨੂੰ ਵਾਪਸ ਮਿਲਿਆ ਤੇ ਡਾਕਟਰ ਸਾਹਿਬ ਆਂਦਾ ਅਸੀਂ ਉਸ ਕੇਸ ਨੂੰ ਟੇਕ ਵਾਪ ਕੀਤਾ ਪਹਿਲਾ ਮਹਿਕਮੇ ਨੇ ਕਿਹਾ ਵੀ ਇਹਦਾ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਹੁੰਦੀ ਆ ਉਹ ਕਰਵਾ ਲਓ ਉਹਦੇ ਵਿੱਚ ਮੁਸ਼ਕਲ ਆ ਰਹੀ ਸੀ ਯੂਨੀਵਰਸਿਟੀ ਕਰਦੀ ਆ ਹੋਣੀ ਸੀ ਜਖਿਆ ਉਸ ਸਮੇਂ ਤੇ ਅਸੀਂ ਫੈਸਲਾ ਕੀਤਾ ਵੀ ਕਿਉਂ ਨਾ ਜਿਹੜਾ ਲੈਂਡ ਓਨਰ ਆ ਉਹਦੇ ਨਾਲ ਨੇਗੋਸ਼ੀਏਟ ਕੀਤਾ ਜਾਵੇ ਉਹਨੂੰ ਕਿਹਾ ਜਾਵੇ ਵੀ ਭਾਈ ਤੁਸੀਂ ਆਪਣੀ ਕੀਮਤ ਲਾਓ ਤੇ ਅਸੀਂ ਐਕਵਿਜ਼ੀਸ਼ਨ ਚ ਨਾ ਪਈਏ ਤੇ ਤੁਹਾਡੇ ਨਾਲ ਨੇਗੋਸ਼ੀਏਟ ਕਰਕੇ ਆਪਾਂ ਜਗਾ ਲੈ ਕੇ ਤੇ ਐਸਟੀਪ ਜਿਹੜਾ ਲਾ ਦਈਏ ਉਹਦੇ ਲਈ 7.08 ਇਹ ਪ੍ਰੋਜੈਕਟ ਜਿਹੜਾ ਸੀਗਾ ਇਹ 2023 ਦੇ ਵਿੱਚ 22 ਚ ਸਾਡੀ ਸਰਕਾਰ ਬਣ ਗਈ ਅੱਜ ਟੇਕ ਅਪ ਕਰ ਲਿਆ 23 ਦੇ ਵਿੱਚ 7.08 ਦੀ ਮੱਦ ਦੇ ਨਾਲ ਇਹ ਜਿਹੜਾ ਸੀਗਾ 189 ਨੂੰ ਇਹ ਜਿਹੜਾ ਇਹਨੂੰ ਅਪਰੂਵਲ ਮਿਲ ਗਈ ਔਰ ਇਹ 81 ਕਰੋੜ 10 ਲੱਖ ਰੁਪਏ ਦਿਆ ਇਹ ਵਿਆਹਮ ਕਾਰਦਣ ਕਮੇਟੀ ਵਾਲੇ ਵੀ ਇਹਦੇ ਵਿੱਚੋਂ 3 ਕਰੋੜ ਜਿਹੜਾ ਉਹ ਪੈਸਾ ਉਹ ਲੈਂਡ ਜਿਹੜਾ ਓਨਰ ਸੀਗਾ ਉਹਨਾਂ ਨੂੰ ਜਾਣਾ ਸੀਗਾ ਉਹ ਗੱਲ ਵੱਖਰੀ ਆ यो जेडी प्रॉपर्टी है नेचुरली ओ म्युनिसिपल कमिटी ਦੇ ਲਾਤੇ ਬੰਨੀ ਸੀ ਆ ਜਿਹੜਾ ਬਾਕੀ ਪੈਸਾ ਦਾ ਉਹ ਸੀਵਰੇਜ ਬੋਰਡ ਦੇ ਸੀਵਰੇਜ ਪਾਊਗਾ ਔਰ ਇਹਦੇ ਵਿੱਚ ਜਿਹੜੀ ਸੀਵਰੇਜ ਦਾ ਮੇਨ ਲਾਈਨ ਪਾਊਗੀ ਕਿਉਂਕਿ ਜਿਹੜਾ ਜਿੱਥੇ ਮੋਟਰਾਂ ਲੱਗੀਆਂ ਨੇ ਉਤੋਂ ਸੀਵਰੇਜ ਜਾਊਗਾ ਪਹਿਲਾ ਐਸਟੀਬੀ ਤੱਕ ਔਰ ਇਧਰ ਦੇ ਪਾਸੇ ਉਹ ਨਵੇਂ ਬਸਟਰ ਤੋਂ ਜਿਹੜਾ ਪੰਪਿੰਗ ਸਟੇਟ ਹੈ ਸਾਡਾ ਮਾਨੋ ਉਹਨੂੰ ਵੀ ਬੰਦ ਕੀਤਾ ਜਾਵੇ ਉਹ ਵੀ ਸੀਵਰੇਜ ਪਾ ਕੇ ਔਜਰੇ ਤੋਂ ਮੇਨ ਸੀਵਰੇਜ ਪਾ ਕੇ 81 ਕਰੋੜ 10 ਲੱਖ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ ਉਹ ਕੰਪਲੀਟ ਹੋਏਗਾ ਇਹਦੇ ਵਿੱਚ 50% ਸਟੇਟ ਗਵਰਨਮੈਂਟ ਦਾ ਸ਼ੇਅਰ ਆ 50% ਦੂਸਰਾ ਤੋਂ ਮੇਰੇ ਕਹਿਣ ਤੋਂ ਭਾਵ ਵੀ ਮੈਂ ਕਦੇ ਜਿੱਥੋਂ ਤੱਕ ਵਿਕਾਸ ਦੀ ਗੱਲ ਹੋਵੇ ਮੈਂ ਉਸ ਗੱਲ ਤੇ ਨਹੀਂ ਪੈਂਦਾ ਪਰ ਲੋਕ ਅੱਜਕੱਲ੍ਹ ਸਿਆਣੇ ਬਣੇ ਨੇ ਸਮਾਜ ਹਰ ਚੀਜ਼ ਨੂੰ ਜੱਜ ਕਰਦਾ ਸਮਾਜ ਦੇ ਅੱਗੇ ਕਿਸੇ ਨੂੰ ਤੁਸੀਂ ਬਹੁਤ ਜ਼ਿਆਦਾ ਬੇਵਕੂਫ ਨਹੀਂ ਸਕਦੇ ਪਰ ਮਰਾ ਦੇ ਇਸ ਗੱਲ ਦਾ ਜਿਗਾ ਵੀ ਜਿਸ ਵਕਤ ਤੁਹਾਡੇ ਕੋਲ ਸਾਰੇ ਅਧਿਕਾਰ ਸਨ ਜਿਸ ਵਕਤ ਸ਼ਹਿਰ ਦੇ ਵਿੱਚ ਡਰ ਦਾ ਮਾਹੌਲ ਸੀ ਜਿਸ ਵਕਤ ਵਪਾਰੀ ਵਪਾਰ ਨਹੀਂ ਸੀ ਕਰ ਸਕਦਾ ਜਿਸ ਵਕਤ ਵਪਾਰੀ ਆਪਣੀ ਮਰਜ਼ੀ ਦਾ ਪ੍ਰਾਪਰਟੀ ਖਰੀਦ ਨਹੀਂ ਸੀ ਸਕਦਾ ਪ੍ਰਾਪਰਟੀ ਵੇਚ ਨਹੀਂ ਸੀ ਸਕਦਾ ਇਹਦਾ ਹਾਲਾਤਾਂ ਦੇ ਵਿੱਚ ਤੁਸੀਂ ਐਸਟੀਪੀ ਤੇ ਲਾ ਨਹੀਂ ਸਕੇ ਅੱਜ ਜਿਸ ਵਕਤ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ ਇਹਦਾ ਗਰਦਾਸ ਤੋਂ ਨਹੀਂ ਲਾਇਆ ਅੱਜ ਰੋੜ ਜਮਲ ਸਿੰਘ ਜੀ ਵੀ ਅੱਜ ਐਸਟੀਪੀ ਲੱਗਾ ਸਹਾਰਪੁਰ ਦੇ ਵਿੱਚ ਵੀ ਲੱਗਾ ਕਿਉਂਕਿ ਉੱਥੇ ਕਟਾਰੂ ਚੱਕ ਜੀ ਨੇ ਉੱਥੇ ਦਾ ਸਰਦਲ ਕਹਿੰਦਾ ਜਰਜਮਤ ਮਿੰਟੂ ਨੇ ਇਹਨਾਂ ਸਾਰਿਆਂ ਨੇ ਅਸੀਂ ਉੱਥੇ ਮੰਗ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਸਾਡੇ ਲੋਕਲ ਬਾਡੀਜ਼ ਮੰਤਰੀ ਨੇ ਮਹਿਸੂਸ ਕੀਤਾ ਕਿ ਆਹ ਨਹੀਂ ਇਹ ਜਿੰਨਾ ਚਿਰ ਤੱਕ ਸੀਵਰੇਜ ਦਾ ਪਾਣੀ ਸਾਫ਼ ਨਹੀਂ ਹੁੰਦਾ ਗੱਲ ਬੰਦੀ ਨਹੀਂ ਸੋ ਆਹ ਤੁਹਾਡੇ ਸਾਹਮਣੇ ਤਾਥਾ ਜੇ ਨੇ ਆਹ ਜਿਹੜੀ ਪ੍ਰੋਜੈਕਟ ਆ ਉਹ ਪਾਸ ਹੋਇਆ 2023 ਨੂੰ 2023 ਨੂੰ ਇਹ ਪਾਸ ਹੋਇਆ ਔਰ ਉਸ ਤੋਂ ਬਾਅਦ 12425 ਨੂੰ ਐਫਡੀ ਤੋਂ ਅਸੀਂ ਅਪਰੂਵਲ ਲਾ ਕੇ ਭੇਜੀਆ ਵੀ 3 ਕਰੋੜ 24 ਲੱਖ ਦੀ ਜਿਹੜੀ ਜ਼ਮੀਨ ਆ ਉਹ ਖਰੀਦ ਲਓ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਕਾਇਦਾ ਉਸ ਬੰਦੇ ਨਾਲ ਨੈਗੋਸ਼ੀਏਟ ਕਰਦੀ ਰਹੀ ਮੈਂ ਇਹਨਾਂ ਤੋਂ ਬਹੁਤ ਕੁਝ ਜਾਨਣਾ ਪਰ ਜੇਸ ਬਕਾਇਦਾ ਜ਼ਮੀਨ ਹੋਈ ਸੀਗੀ ਪਰ ਇਹ ਨਹੀਂ ਲੈ ਸਕੇ ਕਿਉਂਕਿ ਇਹਨਾਂ ਨੂੰ ਕਈ ਹੋਰ ਵਾਟਫਰੇ ਬੜੇ ਹੁੰਦੇ ਸੀਗੇ ਤੇ ਸਾਡੀ ਪਾਰਟੀ ਦਾ ਕੰਮ ਸਿੱਧਾ ਹੀ ਸਿੱਧਾ ਵਾ ਬਈ ਟਰਾਂਸਪੇਰੈਂਟ ਪਾਰਦਰਸ਼ਤਾ ਤੇ ਇਮਾਨਦਾਰੀ ਦੇ ਨਾਲ ਅੱਜ ਉਸ ਮਾਲਕ ਨੂੰ ਚੰਗੇ ਪੈਸੇ ਮਿਲੇ ਨੇ ਔਰ ਉਹਨੇ ਜਿਹੜੀ ਆਪਣੀ ਪ੍ਰਾਪਰਟੀ ਆ ਉਹ ਸਰਕਾਰ ਨੂੰ ਦਿੱਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡੀਐਨਟੀ ਤਿਆਰ ਹੋ ਰਹੀ ਆ ਮਹੀਨੇ ਦੇ ਵਿੱਚ ਇਹਦਾ ਜਿਹੜਾ ਟੈਂਡਰ ਆ ਉਹ ਲੱਗ ਜਾਊਗਾ ਔਰ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋਊਗਾ ਇਸ ਤੋਂ ਇਲਾਵਾ ਮੈਂ ਵੀ ਦਸਲਾ ਚਾਲਾ ਵੀ ਸਾਡੇ ਇਲਾਕੇ ਦੇ ਬਹੁਤ ਸਾਰੇ ਏਰੀਆਜ਼ ਦੇ ਜਿਹੜੇ ਹਜੇ ਵੀ ਆ ਜਿਹੜੀਆਂ ਸਾਡੀਆਂ ਮੁੱਢਲੀ ਸਹੂਲਤਾਂ ਨੇ ਉਹਦੇ ਤੋਂ ਵਾਂਝੇ ਪਏ ਨੇ ਆ ਮੈਂ ਹੁਣ ਪਿੱਛੇ ਬੈ ਕੇ ਸਾਡਾ ਆਈਟੀਆਈ ਦਾ ਏਰੀਆ ਉੱਤੇ ਸੀਵਰੇਜ ਨਹੀਂ ਹੈਗਾ ਲੋਕਾਂ ਦੀਆਂ ਗਲੀਆਂ ਛੋਟੀਆਂ ਨੇ ਉੱਤੇ ਇਵਨ ਆ ਸਬਕ ਟੈਕਸ ਨਹੀਂ ਬਣ ਸਕਦੇ ਮੈਂ ਉੱਤੇ ਜਾ ਕੇ ਸੀਵਰੇਜ ਬੋਰਡ ਦੇ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਕੀਤੀ ਉਹਨਾਂ ਨੇ ਮੈਡਮ ਤੁਹਾਡੇ ਇਥੇ ਆਈ ਹੈ ਅਫਸਰ ਨੇ ਸੀਈਓ ਮੈਡਮ ਦਿੱਤੀ ਉਪਰ ਉਹਨਾਂ ਦੇ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਨੇ ਬੈਂਕ ਕੋਲੋਂ ਬੜੇ ਅਫੋਰਡੇਬਲ ਰੇਟ ਦੇ ਉੱਪਰ 10 ਕਰੋੜ ਰੁਪਇਆ ਲਿਆ ਵਾ ਜਿਹੜੇ ਲਈ ਜਿਹੜਾ ਪੀਟੀਆਈ ਦੇ ਵਿੱਚ ਸੀਵਰੇਜ ਆ ਉਹ ਪੈਣ ਜਾ ਰਿਹਾ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਬਾਕੀ ਏਰੀਆ ਰਹਿ ਗਏ ਨੇ ਉੱਥੇ ਵੀ ਆਪਾਂ ਇਹ ਸੀਵਰੇਜ ਦਾ ਜਿਹੜਾ ਕੰਮ ਨਾਲ ਔਰ ਵਾਟਰ ਸਪਲਾਈ ਦਾ ਕਰਾਂਗੇ ਸੋ ਮੈਂ ਬੇਨਤੀ ਕਰਨਾ ਇਲਾਕਾ ਵਾਸੀਆਂ ਨੂੰ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਦੇ ਕੇਵਲ ਵਿਕਾਸ ਤੇ ਸੇਵਾਵਾ ਕਿਉਂਕਿ ਅਸੀਂ ਰਾਜਨੀਤੀ ਲੋਕਾਂ ਨੂੰ ਸੁਖਰਾਣੇ ਕਰਨ ਲਈ ਲੋਕਾਂ ਦੇ ਜੀਵਨ ਤਰ ਨੂੰ ਉੱਪਰ ਚੁੱਕਣ ਲਈ ਲੋਕਾਂ ਦੇ ਵਿਕਾਸ ਲਈ ਇਹ ਜਿਹੜੀ ਸਾਡੀ ਰਾਜਨੀਤੀ ਆ ਸਾਡੀ ਰਾਜਨੀਤੀ ਦੇ ਵਿੱਚ ਦੂਜੀ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਪਿਛਲੇ ਕਈ ਸਾਲਾਂ ਦੇ ਵਿੱਚ ਬਰਦਾਸ਼ਪੁਰ ਦੇ ਲੋਕਾਂ ਨੂੰ ਵੇਖਣ ਚ ਮਿਲਿਆ ਨੇ ਔਰ ਮੈਂ ਅਖੀਰ ਦੇ ਵਿੱਚ ਬਰਦਾਸ਼ਪੁਰ ਦੇ ਲੋਕਾਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਿਛਲੇ 3.5 ਤੋਂ 4 ਸਾਲ ਦੇ ਕਾਰਜਕਾਲ ਦੇ ਦੌਰਾਨ ਮਾਨਯੋਗ ਭਗਵੰਤ ਮਾਨ ਜੀ ਤੇ ਰਵਿੰਦ ਕੇਜਰੀਵਾਲ ਜੀ ਦੇ ਅਸ਼ੀਰਵਾਦ ਦੇ ਨਾਲ ਰਾਜਨੀਤੀ ਦਾ ਇੱਕ ਦੂਸਰਾ ਰੂਪ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜਾ ਡਰ ਤੋਂ ਰਹਿਤਾ ਜਿੱਥੇ ਲੋਕ ਅਜ ਆਪਣੇ ਆਰਾਮ ਨਾਲ ਸਾ ਲੈ ਸਕਦੇ ਨੇ ਆਪਣੀ ਗੱਲ ਕਹਿ ਸਕਦੇ ਨੇ ਔਰ ਇਹ ਰਾਜਨੀਤੀ ਦਾ ਦੂਸਰਾ ਰੂਪ ਜਿਹੜੀ ਗੁਣਤੀ ਸਾਨੂੰ ਭਗਵੰਤ ਮਾਨ ਜੀ ਔਰ ਰਵਿੰਨ ਕੇਜਰੀਵਾਲ ਜੀ ਨੇ ਦਿੱਤੀ ਆ ਉਹ ਅਸੀਂ ਅੱਜ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕੀਤੀ ਆ ਸੋ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਵਿੱਚ ਹੋਣ ਜਾ ਰਹੀਆਂ ਨੇ ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹ ਮੁਬਾਰਕਬਾਦ ਦੇਣਾ ਔਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਾਰੇ ਅ ਪ੍ਰਯਾਸਾਂ ਦਾ ਔਰ ਇਨਾ ਫੰਡ ਜਿਹੜਾ 33 ਕਰੋੜ ਰੁਪਈਆ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਆਇਆ ਇਹ ਤੁਸੀਂ ਇਤਿਆਦ ਘੜਾ ਕੇ ਵੇਖ ਲਓ ਪਿਛਲਾ ਬਲਵਿੰਦਰ ਜੀ ਕਿੰਨੇ ਟਾਈਮ ਤੋਂ ਕਾਉਂਸਲਰ ਰਹੇ ਹੋ 10 ਸਾਲ ਕਦੇ ਆਇਆ 33 ਕਰੋੜ ਰੁਪਇਆ ਸੜਕਾਂ ਲਈ 33 ਕਰੋੜ ਰੁਪਇਆ 10 ਸਾਲਲੇ ਕਾਉਂਸਲਰ ਰਿਆ ਕਿਦਾ ਕਦੇ ਨਹੀਂ ਆਇਆ ਸੋ 33 ਕਰੋੜ ਰੁਪਇਆ ਪਹਿਲੀ ਵਾਰੀ ਸਰਦਾਰਪੁਰ ਸ਼ਹਿਰ ਦੇ ਵਿੱਚ ਆਇਆ ਸੋ ਪ੍ਰਮੇਸ਼ਵਰ ਕਿਰਪਾ ਕਰੇ ਕੁਆਲਿਟੀ ਵਧੀਆ ਹੋਊਗੀ ਕਿਉਂਕਿ ਅਸੀਂ ਨਾ ਤੇ ਠੇਕਾ ਦੇਣ ਵੇਲੇ ਵੇਖਣਾ ਵੀ ਕਿੰਨੂੰ ਜਾ ਰਿਹਾ ਨਾ ਉਹਨੂੰ ਪੁੱਛਣਾ ਇੱਥੇ ਤਾਂ ਪਹਿਲਾਂ ਪਰੋਖਾ ਹੀ ਹੋਰ ਤਰੀਕੇ ਦੇ ਰਹੀ ਆ ਵੀ ਠੇਕਦਾ ਨਹੀਂ ਵਿਚਾਰਾ ਨਚੋੜਿਆ ਜਾਂਦਾ ਸੀ ਆ ਕਿਉਂ ਨਹੀਂ ਪੂਰਾ ਕਰ ਸਕੇ ਨਵਾ ਬਸਟਡ ਆਪਣੇ ਕਾਲ ਚ ਕਾਹਨੇ ਕੀ ਸੀ ਵੀ ਉਹ ਵਿਚਾਰਾ ਤੇ ਕਿਦਾਂ ਨਹੀਂ ਨਚੋੜਦਾ ਸੀ ਤੋੜੇ ਉਹ ਕੰਪਲੀਟ ਕਿੱਦਾਂ ਕਰਨਾ ਸੀ ਵੀ ਜਦੋਂ ਉਹਦੇ ਪ੍ਰੋਫਿਟ ਚ ਤੁਸੀਂ ਲੁੱਟ ਕੇ ਲੈ ਜੋ ਤੋ ਕਿਵੇਂ ਕਰੂਗਾ ਤੇ ਜਦੋਂ ਦੀ ਸਾਡੀ ਸਰਕਾਰ ਬਣੀ ਆ ਜੋ ਬਸਟਡ ਵੀ ਕੰਪਲੀਟ ਹੋ ਗਿਆ ਔਰ ਤੁਸੀਂ ਵੇਖ ਲਓ ਜਿਹੜੀ ਇੰਪਰੂਵਮੈਂਟ ਟਰਸਟ ਇਹਨਾਂ ਨੇ ਕਰਜਈ ਕਰਕੇ ਛੜਤੀ ਸੀ ਔਰ ਕਿਸਾਨ ਜਿਹੜੇ ਇੰਪਰੂਵਮੈਂਟ ਟਰਸਟ ਦੇ ਬਾਹਰ ਧਰਨਾ ਲਾ ਕੇ ਬੈਠੇ ਸੀ ਜਿਹਨਾਂ ਦਾ 10 ਤੇ 11 ਕਰੋੜ ਰੁਪਇਆ ਉਹਦੀ ਕੰਪੋਜੀਸ਼ਨ ਉਹ ਦੇਣਾ ਸੀਗਾ ਉਹ ਨਹੀਂ ਦਿੱਤਾ ਜਾ ਰਿਹਾ ਤੇ ਜਦੋਂ ਦੀ ਆ ਬਾਦ ਵਿੱਚ ਪਾਰਟੀ ਦੀ ਸਰਕਾਰ ਆਈ ਇੰਨੀ ਪਾਰਦਰਸ਼ਤਾ ਆਈ ਵੀ ਉਹ ਜਿਹੜੀ ਕਰਜਈ ਇੰਪਰੂਵਮੈਂਟ ਹੋ ਸੀਗੀ ਅਜਾ 100 ਕਰੋੜ ਦੀ ਇੰਪਰੂਵਮੈਂਟ ਫੰਡ ਬਣ ਗਈ ਆ ਤੇ ਲੋਕਾਂ ਦਾ ਵਿਕਾਸ ਹੋ ਰਿਹਾ ਦੂਸਰੀ ਮੇਰੀ ਬੇਨਤੀ ਆ ਵੀ ਇਹਨਾਂ ਨੇ ਗਰਦਾਸਪੁਰ ਲੋਕਾਂ ਦਾ ਹੱਕ ਰੋਕਿਆ ਵਾ ਸਾਡੀ ਇੰਪਰੂਵਮੈਂਟ ਫੰਡ ਗਰਦਾਸਪੁਰ 5 ਕਰੋੜ ਰੁਪਏ ਦੇ ਪ੍ਰੋਜੈਕਟ ਤਿਆਰ ਕਰਕੇ ਬੈਠੀ ਆ ਸਿਰਫ ਉਹਨੂੰ ਐਨਓਸੀ ਨਹੀਂ ਦੇ ਰਹੇ ਕੋਈ ਗੱਲ ਨਹੀਂ ਥੋੜਾ ਸਮਾਂ ਰਹਿ ਗਿਆ ਕਰਦਾਪੁਰ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਆ ਜਿੱਦਣ ਆ ਮਸਬਰ ਕਮੇਟੀ ਦੀ ਟਰਮ ਖਤਮ ਹੁੰਦੀ ਆ ਪਹਿਲਾਂ ਹੀ ਐਨੋ ਸੀ ਬਾਤ ਕਰਕੇ ਜਿਹੜੀਆਂ ਸ਼ਹਿਰ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਕਰਾਂਗੇ ਪੈਸੇ ਦੀ ਬਿਲਕੁਲ ਕੋਈ ਕਮੀ ਨਹੀਂ ਆਉਂਦੀ ਟੀ ਜਾਊਗੀ ਜਿੰਦਾਬਾਦ ਕਾਇਸ ਕਰਕੇ ਜਿੰਦਾਬਾਦ ਸੋ ਮੇਰੀ ਬੇਨਤੀ ਆ ਕਿ ਲੋਕਾਂ ਨੂੰ ਵੀ ਆਵਾਮ ਨੂੰ ਵੀ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਦਿਓ ਤੁਹਾਡੀ ਜ਼ਿੰਦਗੀਆਂ ਨੂੰ ਤੁਹਾਨੂੰ ਖੁਸ਼ ਰਹਿਣਾ ਕਰਨਾ ਤੁਹਾਡੇ ਜੀਵਨ ਨੂੰ ਉੱਪਰ ਚੁੱਕਣਾ ਤੁਹਾਡਾ ਸਰਬ ਪੱਕੀ ਵਿਕਾਸ ਕਰਨਾ ਸਾਡੀ ਜ਼ਿੰਮੇਵਾਰੀ ਆ ਔਰ ਪਰਮੇਸ਼ਵਰ ਦੀ ਕਿਰਪਾ ਨਾਲ ਉਸ ਜ਼ਿੰਮੇਵਾਰੀ ਨੂੰ ਪੰਦਈ ਦੇ ਨਾਲ ਨਿਭਾਵਾਂਗੇ ਥੈਂਕ ਯੂ ਜੀਰੇ ਜੀ